ਕਹਿੰਦੇ ਤੂੰ ਇਹ?
ਇਹ ਤਾਂ ਆਪਣਾ ਇਹਨਾਂ ਦੇ ਅੰਦਰਲੇ ਘਰ ਲਵੇ ਘਰ ਤੇ।
ਹਾਂ।
ਬੁੜ੍ਹੀ, ਬੁੜ੍ਹਾ ਬੁੜ੍ਹੀ, ਹਾਂ, ਦੋ ਹੀ ਤੇ।
ਅੱਛਾ।
ਨਿੱਘ ਕੜਾ ਅੰਮ੍ਰਿਤ ਛਕਿਆ ਹੋਇਆ ਸੀ।
ਹਾਂ।
ਉਹ ਹਜ਼ੂਰ ਸਾਹਿਬ ਗਏ, ਉੱਥੋਂ ਫਿਰ ਕੜਾ ਲਏ।
ਅੱਛਾ, ਦੇਖ ਲਾ।
ਹਾਂ। ਚਲੋ ਉਹਨਾਂ ਨੇ ਭਾਈ, ਬੁੜ੍ਹੀ ਨੇ ਕੜਾ ਪਾਤਾ ਮੈਨੂੰ। ਕਹਿੰਦੀ, ਲੈ ਲੈ ਸਾਊ, ਫਿਰ ਨਿਸ਼ਾਨੀ ਪਾਉਂਦੇ ਤੈਨੂੰ।
ਅੱਛਾ, ਕੀ ਕਹਿੰਦੇ ਸੀ? ਸਾਊ, ਸਾਊ ਕਹਿੰਦੀ, ਸਾਊ ਕਹਿੰਦੇ ਪ੍ਰਾਹੁਣੇ ਨੂੰ ਅੱਗੇ?
ਹਾਂ।
ਹਾਂ।
ਬੁੜ੍ਹਾ ਦਾ ਪੁੱਤ ਕਹਿੰਦਾ ਉਹਨਾਂ ਦੇ।
ਪੁੱਤ ਉਹ ਬੁੜ੍ਹੀ ਸਾਊ ਕਹਿੰਦੀ, ਹਾਂ। ਪਰ ਉਹਨੂੰ ਸਾਊ ਕਹਿੰਦੇ ਅੱਗੇ।
ਨਿੱਘ ਛਕਿਆ ਹੋਇਆ, ਨਿੱਘ ਕੜਾ ਅੰਮ੍ਰਿਤ ਸੀ ਭਾਈ।
ਉਹਨਾਂ ਦਾ?
ਹਾਂ।
ਇਹਨਾਂ ਦੇ ਘਰ ਦੇ ਲਵੇ ਨਹੀਂ ਸੀ ਉਹ?
ਇਹਨਾਂ ਦੇ ਅੰਦਰਲੇ ਘਰ ਦੇ ਲਵੇ ਸੀ।
ਅੱਛਾ, ਅੰਦਰਲੇ ਘਰ ਦੇ।
ਹਾਂ।
ਹਾਂ। ਆਹੋ ਫੇਰ। ਪਹਿਲਾਂ ਸਤਿਕਾਰ ਕਰਦੇ ਤੇ ਪਹਿਲਾਂ।
ਬੜਾ ਹੀ ਬੜਾ।
ਵੀ ਪ੍ਰਾਹੁਣਾ ਆ ਗਿਆ।
ਉਦੋਂ ਤਾਂ ਜਲੇਬੀਆਂ ਤਾਂ ਕੋਈ ਪਕਾਉਂਦੇ ਨਹੀਂ ਸੀ, ਲੱਡੂ ਹੀ ਹੁੰਦੇ ਤੇ।
ਅੱਛਾ, ਵਿਆਹਾਂ 'ਚ?
ਵਿਆਹਾਂ 'ਚ।
ਕੱਲੇ ਲੱਡੂ ਏ?
ਹਾਂ।
ਕੱਲੇ ਲੱਡੂ ਏ ਪਕਾਉਂਦੇ ਬਸ?
ਲੱਡੂ, ਇੱਕ ਆਹ ਪੇਠਾ ਹੁੰਦਾ 15 ਕਿਲੋ ਦਾ।
ਅੱਛਾ। ਹਾਂ, ਇਹੀ ਦਾਲ ਕਰੀ ਜਾਂਦੇ।
ਹੈਂ?
ਇਹੀ ਦਾਲ ਸਬਜ਼ੀ ਕਰ ਲੈਂਦੇ।
ਹੋਰ ਉਹਦੀ ਦਾਲ ਹੋ ਜਾਂਦੀ।
ਖੋਆ ਖਾ ਨਹੀਂ ਕੱਢਦੇ ਤੇ ਫਿਰ?
ਹਾਂ।
ਖੋਆ ਖਾ।
ਇਹ?
ਖੋਆ ਨਹੀਂ ਕੱਢਦੇ ਤੇ ਖੋਆ?
ਨਾ, ਨਾ।
ਕੱਲੇ ਲੱਡੂ ਤੇ।
ਹਾਂ।
ਲੱਡੂ ਏ ਖੋਏ ਵਾਂਗੂ ਲੱਗਦੇ ਨੇ। ਉਹ ਤਾਂ ਲੱਡੂ ਏ ਖੋਏ ਵਾਂਗੂ ਸਵਾਦ ਲੱਗਦੇ ਤੇ।
ਹੋਰ।
ਦਰਦ ਕਿੰਨਾ ਕੁ ਹੁੰਦਾ ਹੁਣ? ਹਾਂ। ਦਰਦ ਠੀਕ ਆ ਹੁਣ, ਦਰਦ ਤੇਰਾ?
ਕੀ ਹੈ?
ਦਰਦ ਕਿਵੇਂ ਆ ਹੁਣ?
ਹਾਂ, ਤਾਂ ਠੀਕ ਹੈਗਾ ਜੀ, ਜੇ ਰਹੂਗਾ।
ਹੈਂ?
ਹਾਂ, ਦੀ ਘੜੀ ਤਾਂ ਠੀਕ ਹੈ।
ਮੇਰੇ ਹੀ ਪੈ ਗਿਆ ਵੱਟ। ਠੀਕ ਆ ਹੁਣ ਤਾਂ, ਫਰਕ ਆ?
ਪਹਿਲਾਂ ਫਰਕ ਆ ਕੁਛ ਹੁਣ?
ਫਰਕ ਤਾਂ ਕਿਆ ਵੀ, ਹੱਥ ਤਾਂ ਉੱਠਿਆ ਨਹੀਂ ਹੈਗਾ, ਮੇਰਾ ਸਰੀਰ ਢਾਲ ਜਿਹਾ ਹੋ ਗਿਆ।
ਆਪਣਾ ਤਾਂ ਹੁਣ ਟੀਕੇ ਕਰਕੇ ਹੋ ਜਾਂਦਾ ਵਾ, ਗੋਲੀਆਂ ਤੇਜ਼ ਨੇ।
ਗੋਲੀਆਂ ਕਰਕੇ ਕੋਈ ਟੀਕਾ ਵੀ ਤੇਜ਼ ਲਾਇਆ। ਚੱਲ ਦਰਦ ਹਟ ਜੇ।
ਹੈਂ?
ਦਵਾਈ ਵਧੀਆ ਦਿੰਦਾ ਡਾਕਟਰ ਉਹ।
ਦਵਾਈ ਤਾਂ ਵਧੀਆ ਹੈ।
ਕਿਉਂ 15 ਸਾਲ ਉਹਨੇ ਸਰਕਾਰੀ ਹਸਪਤਾਲ ਚ ਲਾਏ ਨੇ, ਦੇਖ ਲਾ। ਲਾਲਚ ਨਹੀਂ ਕਰਦਾ ਉਹ। ਦਵਾਈ ਓਰੀਜਨਲ ਸਾਰੀ।
ਚੱਲ ਆਰਾਮ ਕਰ ਲੈ, ਪੈ ਜਾ ਬਾਪੂ। ਸੌ ਜਾਣ ਦੇ, ਨੀਂਦ ਆ ਰਹੀ ਹੈ ਨਾ, ਸੌ ਜਾਊਗਾ।
ਇੱਕ ਚਮਚਾ ਹੋਰ ਲੈ ਲਓ। ਕੱਲੀ ਦਹੀਂ, ਦਹੀਂ ਦੀ ਲੈ ਲਓ।
ਬਾਪੂ ਦੀ ਸਿਹਤ ਦੇਖੋ ਜੀ, ਥੋੜ੍ਹੀ ਜਿਹੀ ਖਰਾਬ ਹੁੰਦੀ ਜਾਂਦੀ ਹੈ ਭਾਈ, ਉਹ ਤਾਂ ਠੀਕ ਨੇ ਵੈਸੇ। ਚਲੋ ਸਿਆਣੀ ਉਮਰ ਹੋ ਰਹੀ ਹੈ ਜੀ, ਹੈ ਨਾ। ਸਿਆਣੀ ਉਮਰ 'ਚ ਭਾਈ ਬੰਦਾ ਹੋ ਹੀ ਜਾਂਦਾ। 90 ਸਾਲ ਦੀ ਉਮਰ ਹੋ ਰਹੀ ਹੈ ਇਹਨਾਂ ਦੀ ਹੁਣ ਜਾਂ ਦੇਖੋ। ਬੁਰਕੀਆਂ ਮੈਨੂੰ ਹੁਣ ਆਪਦੇ ਮੂੰਹ 'ਚ ਪਾਉਣੀ ਪੈਂਦੀਆਂ ਨੇ।
ਦਹੀਂ, ਦਹੀਂ ਲੈ ਲਓ ਕੱਲੀ।
ਨਾ ਬਈ, ਕਾਸੇ ਨੂੰ ਜਿੱਤ ਮੰਨਦਾ, ਧੱਕੇ ਨਾਲ ਸੁੱਟਿਆ।
ਉਹ ਕੋਈ ਨਾ, ਖਾ ਲੈ ਯਾਰ।
ਨਾ, ਨਾ।
ਉਹ ਇੱਕ ਚਮਚਾ ਮੇਰੇ ਨਾਂ ਦਾ।
ਖਾ ਲਓ, ਕੋਈ ਨਹੀਂ, ਰੋਟੀ ਵੀ ਖਾ ਲਓ ਬੁਰਕੀ। ਆ ਦੇਖੋ ਜੀ, ਅੱਧੀ ਰੋਟੀ ਖਾਂਦੇ ਨੇ ਮਸਾਂ ਬਸ।
ਇਹ ਇੱਕ ਸਾਹਿਬ ਦੇ ਨਾਂ ਦਾ।
ਨਹੀਂ, ਮੈਨੂੰ ਹੁਣ ਤੰਗ ਨਾ ਕਰ।
ਬਸ ਸਾਹਿਬ ਦਾ ਤਾਂ ਲੈ ਲਓ।
ਨਾਲ ਆ ਰਹੀ ਹੈ।
ਚੱਲ ਬਸ।
ਇੱਕ ਰਹਿ ਗਿਆ ਚਮਚਾ, ਕਰ ਲੈ ਲਓ। ਇੱਕ ਹੋਰ ਪਾ ਦੇ, ਕੋਈ ਨਾ, ਇੱਕ ਚਮਚਾ ਰਹਿ ਗਿਆ ਹੁਣ ਤਾਂ ਉੱਪਰ ਕੋਟੇ। ਪਾ ਦੋ, ਪਾ ਲਓ, ਪਹਿਲਾਂ ਕਰ ਲਓ।
ਨਾ ਬਈ, ਨਾ, ਨਾ।
ਇੱਕ ਤਾਂ ਖਾ ਲਓ ਮੇਰੇ ਨਾਂ ਦਾ।
ਆ ਵਿੱਕੀ ਕਹਿੰਦਾ ਮੇਰੇ ਨਾਂ ਦਾ ਨਹੀਂ ਲੈਂਦਾ।
ਇੱਕ ਤਾਂ ਖਾ ਲਓ, ਇੱਕ ਖਾ ਲਓ, ਖਾ ਲਓ ਇੱਕ, ਚੱਲ ਕੋਈ ਨੀ। ਥੋੜੀ ਜਿਹੀ ਹੋਰ ਲੈ ਲਓ ਹੁਣ ਤਾਂ।
ਹਾਂਜੀ। ਖਾ ਲਓ। ਇਹ ਇੰਨੀ ਕੁ ਉਮਰ ਵੀ ਕੇਅਰ ਨਾਲ ਹੀ ਕੱਢ ਗਏ ਜੇ ਕੇਅਰ ਕਰਦੇ ਆ ਆਪਾਂ, ਖਿਆਲ ਰੱਖਦੇ ਆ ਖਾਣ ਪੀਣ ਦਾ।
ਲਿਓ ਭਾਈ।
ਲਓ ਜੀ ਪਾਣੀ।
ਹਾਂ।
ਫੜਦੇ ਨਹੀਂ।
ਹਾਂ।
ਮਾਂ ਆਪ ਤੋਂ ਫੜ ਕੇ ਪੀ ਲਓ, ਮੈਨੂੰ ਔਖਾ ਜਿਹਾ ਲੱਗਦਾ।
ਕਿਵੇਂ, ਠੀਕ ਆ ਬਾਪੂ ਜੀ?
ਖਾ ਲਿਆ, ਖਾ ਲਿਆ, ਠੀਕ ਆ।
ਆਹੀ ਪਾ ਦੇ ਪਾਣੀ ਭਾਈ।
ਲਓ ਜੀ।
ਆਹ ਦੇਖੋ ਜੀ, ਲੱਤਾਂ ਬਾਹਾਂ ਭਾਈ ਜਿਵੇਂ ਕਮਜ਼ੋਰ, ਲੱਤਾਂ ਦੇਖੋ, ਪੈਰ ਬਾਪੂ ਜੀ ਕਮਜ਼ੋਰ, ਲੱਤਾਂ ਜੀ ਵੀ ਦੇਖੋ ਕਮਜ਼ੋਰ ਹੋ ਗਈਆਂ ਵਿਚਾਰੇ ਦੀਆਂ।
ਬਸ ਭਾਈ।
ਮਹਾਂ ਠੀਕ ਹੋ ਜੀ ਗੁੱਸਾ?
ਹਾਂ।
ਠੀਕ ਹੋ ਗੁੱਸਾ?
ਹਾਂ।
ਠੀਕ ਆ।
ਠੀਕ ਹੋ ਮਖਾਂ?
ਠੀਕ ਹੈਗਾ ਭਾਈ।
ਹੈਂ?
ਜੂੜਾ ਨਹੀਂ ਕਰਿਆ ਅੱਜ।
ਭਾਈ, ਤਿੰਨ ਦਿਨ ਹੋ ਗਏ ਕੇਸ ਬਾਹੇ ਨੂੰ।
ਅੱਛਾ, ਪਰਸੋਂ ਤਾਂ ਲੈ, ਕੱਲ ਤੜਕੀ ਤਾਂ ਬਾਹਣ ਲੱਗ ਰਹੇ ਤੇ।
ਨਾ ਨਾ, ਪਰਸੋਂ ਦੀ।
ਪਰਸੋਂ ਆਏ।
ਇਹਦਾ ਸਾਰਾ ਯਾਦ ਆ।
ਆਏ।
ਮੈਂ ਬਾਹ ਦਿੰਦੀ ਅੱਜ।
ਆਏ।
ਕੀ ਹੋ ਗਿਆ?
ਪਾ ਦੇ ਮੈਨੂੰ ਭਾਈ ਕਰਦੇ ਕਿ।
ਬਸ ਪਾਣੀ, ਇੱਕ ਮਿੰਟ।
ਠੀਕ ਹੋ ਮੈਂ ਤਾਂ?
ਮੈਂ ਕੀ ਕਾਹਦਾ ਠੀਕ ਦੱਸਾਂ ਮੈਂ ਵੀ ਕੀ।
ਹਾਂ।
ਲੈ ਬਿਠਾਈ ਭਾਈ ਮੈਨੂੰ।
ਮੈਂ ਪਾਉਣਾ, ਕਰ ਜੋ ਪਾ ਦੇ ਮੜਾ।
ਚਲੋ।
ਆਪਣੇ ਆਪਣੇ ਪਾਣੀ।
ਪਿਆ ਪਿਆ ਵਾਧੂ ਪੈ ਗਿਆ।
ਮੈਂ ਪਾਉਣਾ, ਕਰ ਜੋ। ਪਈ ਪਈ, ਚਲੋ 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 ਚਲੋ। ਪਈ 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 ਪਈ।
ਹਾਂਜੀ।
ਮੈਂ ਕੀ ਕਹਿੰਦਾ ਭਾਈ?
ਹਾਂ।
ਮੈਂ ਕਿਹੜਾ ਨੈਟ ਦੇਖੀ ਆ।
ਹਾਂ।
ਮੈਂ ਬਹੁਤ ਸੋਹਣੀ ਆ।
ਹੋਰ?
ਪੱਖਾ ਲਾਈ ਦੇ ਹੋਰ।
ਨਾ, ਹਾਂਜੀ।
ਏਸੀ ਲਾਈਏ, ਏਸੀ।
ਮਖੌਲ ਕਾਹਦਾ ਕਰਦੇ ਆ?
ਸਿਮਰ ਮੰਮਾ।
ਹਾਂਜੀ।
ਆ ਲਓ, ਫੜ ਲਓ।
ਗੁਰਦੁਆਰੇ ਜਾਂਦੇ ਹੁੰਦੇ ਹੋ, ਸਾਡੇ ਗੁਰੂ ਦੇ ਜਾਂਦੇ ਹੁੰਦੇ, ਉੱਥੇ ਮੱਥਾ ਟੇਕ ਕੇ ਆਇਆ ਕਰੋ।
ਹਾਂ, ਟੇਕਦੇ ਹੁੰਦੇ ਆ ਹੱਥ ਤਾਂ।
ਹਾਂ।
ਮੱਥਾ ਤਾਂ ਟੇਕਦੇ ਹੁੰਦੇ ਆ ਸਾਰੇ ਕਿਤੇ।
ਲਓ ਜੀ, ਰੋਟੀ ਖਾ ਲਈ ਬਾਪੂ।
ਆਰਾਮ ਆਉਂਦਾ ਕੁਛ? ਹੈਂ?
ਉਹ ਸਰੀਰ ਸੁੰਨ ਹੋਇਆ ਪਿਆ ਬਈ, ਕੀ ਆਰਾਮ।
ਉਹ ਗੋਲੀਆਂ ਦਾ ਨਸ਼ਾ ਬਾਪੂ ਜੀ। ਦਵਾਈ ਉਹ ਕਰ ਦਿੰਦੀ ਆ। ਘੁੱਟ ਕੇ ਦੁੱਧ ਲੈ ਲਿਓ ਆਥਣੇ ਪੈਣ ਵੇਲੇ।
ਦੁੱਧ ਪੀ ਲਓ ਆਥਣੇ। ਦੁੱਧ ਪੀ ਲਓ, ਦੁੱਧ ਆਥਣੇ ਦੁੱਧ।
ਚੱਲ ਪੈ ਜਾਂਦੇ ਬਸ।
ਫੇਰ ਸੌਂ ਜਾਓ, ਆਰਾਮ ਕਰ ਲਓ, ਸੌਂ ਜਾਓ ਕੋਈ। ਹੈਂ? ਕਿਹਨੂੰ?
ਸਿੰਦਰ ਨੂੰ।
ਕੀ ਕਹਾਂ?
ਆ ਜਾ, ਮਿਲ ਜਾ ਕਦੇ।
ਦੁਬਾਰਾ ਮਿਲ ਕੇ ਜਾਵੇ, ਉਹਨੂੰ ਕਹਾਂ।
ਹਾਂ।
ਕਰ ਦੂੰ ਕੱਲ੍ਹ ਨੂੰ, ਆਜੋ ਕੋਈ ਨਾ, ਕਹਿ ਦੇਣਾ ਆਜੋ, ਕਿਸੇ ਨੂੰ ਭੂਆ ਨੂੰ ਕਰ ਦੇਣਾ। ਉਹ ਤਾਂ ਰੋਜ਼ ਦੋ ਇੰਨੇ ਭੂਆ ਰੋਜ਼ ਫੋਨ ਕਰਦੀਆਂ ਨੇ ਦੋ ਟਾਈਮ।
ਉਹ ਮੈਨੂੰ ਕੀ ਪਤਾ ਕਰਦੇ ਕਿ ਨਾ ਕਰਦੇ।
ਕਰ ਦਿੰਦੇ ਆ ਫੋਨ, ਕੋਈ ਨਾ ਕੱਲ੍ਹ ਨੂੰ।
ਚੱਲ ਗੱਲ ਕਰਾ ਦਾਂਗੇ ਤੁਹਾਡੀ।
ਕਾਹਨੂੰ ਆਈ, ਨਾ ਨਾ।
ਹਾਂ।
ਰੋਟੀ ਕਰਦੇ ਨਹੀਂ ਹੁੰਦੀ ਬਈ।
ਕਰਦੇ ਨਹੀਂ।
ਉਹਨੂੰ ਬੁਲਾਈਏ ਕੱਲ੍ਹ ਨੂੰ, ਹੈਂ? ਵੀ ਕੱਲ੍ਹ ਨੂੰ ਮਿਲ ਜੇ ਆ ਕੇ। ਕਹਿ ਦਿੰਦੇ ਆ, ਆਜੋ ਸਵੇਰੇ, ਕੋਈ ਨਾ, ਮਿਲ ਜੂਗੀ ਆ ਕੇ ਆਪਣਾ। ਅੱਜ ਬੱਬੂ ਨੂੰ ਆ ਜਾਓ ਉੱਥੇ ਦਰਬੇ ਨੂੰ।
ਆਏ ਕਦੇ
ਅੱਜ ਕੋਈ ਦਰਬੇ ਦਾ ਆਜੋ ਪਿਆਰਾ। ਬੱਬੂ ਨੂੰ ਮੁੜ ਜੂ ਆਥਣੇ।
ਹਾਂ।
ਹੈ ਨਾ?
ਹਾਂ।
ਨਾਲੇ ਬਲਜਿੰਦਰ ਨੂੰ ਕਹਿ ਦਿਓ।
ਠੀਕ ਆ, ਕੋਈ ਨਾ। ਚੱਲ ਪੈ ਜਾਓ।
ਇੰਨਾ ਦੁੱਖ ਪਤਾ ਆਏਗਾ ਨਾ ਭਾਈ ਸੰਦੀਪ। ਹਾਂ, ਸੰਦੀਪ।
ਹਾਂਜੀ, ਹਾਂ।
ਗੋਲੀਆਂ ਤਾਂ ਮੈਂ ਸਿੱਟੀ ਜਾਂਦਾ।
ਹਾਂ।
ਇਹ ਦਰਦ ਕਾਹਤੋਂ ਨਹੀਂ ਹਟਦਾ?
ਦਰਦ ਕੋਈ ਨਾ, ਹਟ ਜੂਗਾ, ਪਏ ਤਾਂ ਰਹਿੰਦੇ ਹੋ ਆਰਾਮ ਨਾਲ 2-2 ਘੰਟੇ।
ਫਿਰ ਕਰ ਦਾਂਗੇ ਫੋਨ ਪਿੱਛੇ, ਆ ਜਾਓ, ਹੈ ਨਾ?
ਬੈਠੇ ਨਹੀਂ ਜਾਂਦਾ।
ਆ ਉਹਨੂੰ ਵੀ ਉਹ ਤਾਂ ਵਿਚਾਰੀ ਆਪੇ।